ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ। ਸ੍ਰੀ ਹਰਿ ਕ੍ਰਿਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਸ਼ਾ ਕਰਦੇ ਹਾਂ ਕਿ ਸਭ ਦੇ ਘਰ 'ਚ ਕੁਸ਼ਲ ਮੰਗਲ ਹੋਏਗਾ। ਗੁਰੂ ਕਿਰਪਾ ਕਰੇ, ਅਸੀਂ ਵੀ ਠੀਕ ਹਾਂ। ਅੱਜ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਦੀ ਆਪ ਜੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਗੁਰੂ ਸਾਹਿਬ ਨੇ ਕਿਰਪਾ ਕੀਤੀ। ਇਤਿਹਾਸ ਗਵਾਹ ਹੈ ਕਿ ਬਾਲ ਰੂਪ ਵਿੱਚ ਅੱਜ ਤੱਕ ਕਿਸੇ ਵੀ ਧਰਮ ਦੇ ਵਿੱਚ ਕੋਈ ਗੁਰੂ ਨਹੀਂ ਹੋਇਆ। ਬਚਪਨ ਦੇ ਵਿੱਚ ਇਹ ਰਹਿਬਰੀ ਦਾ ਅਵਸਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਕਿਰਪਾ ਕੀਤੀ, ਜੋ ਪੰਜ ਸਾਲ ਦੀ ਉਮਰ ਵਿੱਚ ਗੁਰੂ ਸਾਹਿਬ ਦੀ ਗੁਰਤਾ ਗੱਦੀ 'ਤੇ ਵਿਰਾਜਮਾਨ ਹੋਏ। ਜਿੰਨੇ ਵੀ ਹੋਏ ਪਹਿਲਾਂ ਬਾਲ ਰੂਪ ਵਿੱਚ ਭਗਤ ਹੋਏ, ਸਿੱਖ ਹੋਏ, ਬਾਲ ਰੂਪ ਵਿੱਚ ਸ਼ਹੀਦੀ ਹੋਏ, ਸ਼ਹੀਦ ਹੋਏ। ਗੁਰੂ ਸਾਹਿਬ ਨੇ ਜਿੱਦਾਂ ਰਾਮ ਜਪੋ ਜੀ ਐਸੇ ਐਸੇ, ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ। ਇਹ ਭਗਤਾਂ ਬਚਪਨ ਦੇ ਵਿੱਚ ਹੀ ਭਗਤ ਦੇ ਰੂਪ ਦੇ ਵਿੱਚ ਆਏ। ਫਿਰ ਸਿੱਖ ਰੂਪ ਦੇ ਵਿੱਚ ਬਾਬਾ ਬੁੱਢਾ ਜੀ ਨੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਉਹਨਾਂ 'ਤੇ ਰਹਿਮਤ ਹੋਈ ਤੇ ਬਾਲ ਰੂਪ ਵਿੱਚ ਹੀ ਗੁਰੂ ਘਰ ਦੀ ਸੇਵਾ ਦੇ ਵਿੱਚ ਜੁਟ ਗਏ। ਤੇ ਉਸ ਤੋਂ ਬਾਅਦ ਸ਼ਹੀਦੀਆਂ ਵਿੱਚ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਦੋ ਜੰਗ ਦੇ ਮੈਦਾਨ ਵਿੱਚ ਦੋ ਸ਼ਹੀਦ ਪਾਏ ਹੋਏ ਤੇ ਦੋ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣਾਏ ਸ਼ਹੀਦੀਆਂ ਪਾਈਆਂ। ਤੇ ਇਸ ਕਮੀ ਨੂੰ ਗੁਰੂ ਸਾਹਿਬ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਪੂਰਾ ਕੀਤਾ, ਜੋ ਸ੍ਰੀ ਹਰਿਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਜੋ ਕਿ ਰਾਜੇ ਜੈ ਚੰਦ ਦਾ ਬੰਗਲਾ ਸੀ, ਉੱਥੇ ਅੱਜ ਰਹਿਮਤ ਆ। ਹੁਣ ਬੰਗਲੇ ਨੂੰ ਸਾਹਿਬ ਦਾ ਦਰਜਾ ਮਿਲਿਆ, ਬੰਗਲਾ ਸਾਹਿਬ। ਪੰਜ ਸਾਲ ਦੀ ਉਮਰ ਵਿੱਚ ਗੁਰਤਾ ਗੱਦੀ ਮਿਲੀ। ਗੁਰੂ ਸਾਹਿਬ ਨੇ ਕਿਰਪਾ ਕੀਤੀ। ਜਦੋਂ ਦਿੱਲੀ ਦੇ ਤਖਤ ਨੇ ਗੁਰੂ ਸਾਹਿਬ ਨੂੰ ਦਿੱਲੀ ਬੁਲਾਇਆ ਤੇ ਆਪ ਜੀ ਨੇ ਕਿਹਾ, ਨੈ ਮਲੇਸ਼ ਕੋ ਦਰਸ਼ਨ ਦੇ ਹੈ। ਤੇ ਜਦੋਂ ਦਿੱਲੀ ਆ ਰਹੇ ਸੀ ਤੇ ਰਾਸਤੇ ਵਿੱਚ ਪੰਜੋਕੜਾ ਸ਼ਹਿਰ ਦੇ ਵਿੱਚ ਰੁਕੇ। ਉੱਥੇ ਦੇ ਪੰਡਤ ਨੇ ਕਿਹਾ ਕਿ ਮੇਰੇ ਨਾਲ ਕਰੋ ਕਿ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਆਪ ਜੀ ਦਾ ਇੰਨਾ ਵੱਡਾ ਨਾਮ ਹੈ ਤੇ ਦੁਆਪਰ ਵਿੱਚ ਸ੍ਰੀ ਕ੍ਰਿਸ਼ਨ ਜੀ ਨੇ ਗੀਤਾ ਦਾ ਉਚਾਰਨ ਕੀਤਾ ਸੀ ਤੇ ਆਪ ਜੀ ਇਹਦੇ ਅਰਥ ਹੀ ਕਰਕੇ ਦੱਸ ਦਿਓ। ਤੇ ਉੱਥੇ ਬੈਠੇ ਛੀਵਰ ਦੇ ਉੱਤੇ ਸਿਰ ਤੇ ਮਿਹਰ ਦੀ ਦ੍ਰਿਸ਼ਟੀ ਕੀਤੀ ਗੁਰੂ ਸਾਹਿਬ ਨੇ, ਉਹਨੇ ਸਾਰੇ ਗੀਤਾ ਦੇ ਅਰਥ ਕਰ ਦਿੱਤੇ। ਉਹ ਪੈਰੀਂ ਪੈ ਗਿਆ ਪੰਡਤ ਕਿ ਮੈਨੂੰ ਬਖਸ਼ ਦਿਓ। ਤੇ ਜਦੋਂ ਦਿੱਲੀ ਆਏ, ਦਿੱਲੀ ਆ ਕੇ ਬੰਗਲਾ ਸਾਹਿਬ ਰਾਜੇ ਜੈ ਚੰਦ ਦਾ ਬੰਗਲਾ ਸੀ। ਇੱਥੇ ਮਹਾਂਮਾਰੀ ਬੜੀ ਫੈਲੀ ਹੋਈ ਸੀ। ਦਿੱਲੀ ਵਿੱਚ ਚੇਚਕ ਦੀ ਬਿਮਾਰੀ ਨੇ ਹਾਲਾਤ ਬਹੁਤ ਬਦ ਤੋਂ ਬਿਹਤਰ ਕੀਤੇ ਹੋਏ ਸੀ ਤੇ ਸੰਗਤਾਂ ਦੁਨੀਆ ਸਾਰੀ ਤਰਾਹੀ ਤਰਾਹੀ ਕਰ ਰਹੀ ਸੀ। ਗੁਰੂ ਸਾਹਿਬ ਨੇ ਸੇਵਾ ਵਿੱਚ ਜੁਟ ਗਏ ਤੇ ਉਹਨਾਂ ਨੇ ਆਪਣੇ ਸਰੀਰ 'ਤੇ ਸਾਰਿਆਂ ਦਾ ਦੁੱਖ ਆਪਣੇ ਉੱਪਰ ਲੈ ਲਿਆ ਤੇ ਆਪ ਵੀ ਸੇਵਾ ਕਰਦੇ ਹੋਏ ਜੋਤੀ ਜੋਤ ਸਮਾ ਗਏ। ਅੱਜ ਉਸ ਬੰਗਲੇ ਦਾ ਨਾਮ ਸਾਹਿਬ ਦੇ ਨਾਲ ਪੁਕਾਰਿਆ ਜਾਂਦਾ ਹੈ।
ਰਾਜੇ ਜੈ ਚੰਦ ਦਾ ਬੰਗਲਾ ਸੀ ਤੇ ਹੁਣ ਬੰਗਲਾ ਸਾਹਿਬ ਹੋ ਗਿਆ। ਗੁਰੂ ਸਾਹਿਬ ਦੇ ਅਸੀਂ ਅਤੀ ਰਿਣੀ ਹਾਂ ਕਿ ਜੋ ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਸਭਨਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ। ਪ੍ਰਿਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਗੁਰੂ ਤੇਗ ਬਹਾਦਰ ਸਿਮਰਿਏ, ਘਰ ਨੌ ਨਿਧਿ ਆਵੇ ਧਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਣਾ ਜੀ ਸਹਾਇ। ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਸ੍ਰੀ ਹਰਿ ਕ੍ਰਿਸ਼ਨ ਧਿਆਏ, ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ। ਇਹਨਾਂ ਲਫ਼ਜ਼ਾਂ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਗਉਤੀ ਦੀ ਵਾਰ ਵਿੱਚ ਕਲਮਬੰਦ ਕੀਤਾ ਹੈ। ਇਸ ਤੋਂ ਬਾਅਦ ਜਦੋਂ ਗੁਰੂ ਸਾਹਿਬ ਜੋਤੀ ਜੋਤ ਸਮਾਉਣ ਲੱਗੇ ਤੇ ਸੰਗਤਾਂ ਨੂੰ ਪੁੱਛਿਆ ਕਿ ਮਹਾਰਾਜ ਜੀ, ਸਾਡੇ ਤੇ ਵੀ ਕਿਰਪਾ ਕਰੋ। ਤੇ ਗੁਰੂ ਸਾਹਿਬ ਨੇ ਕਿਹਾ ਕਿ ਬਾਬਾ ਬਕਾਲੇ। ਵੀ ਉੱਥੇ ਇਹ ਨਵਾਂ ਇਤਿਹਾਸ ਹੈਗਾ ਕਿ ਦੇਖੋ ਕਿ ਜਿਹੜੇ ਦਾਦਾ ਪੋਤੇ ਨੂੰ ਗੱਦੀ ਦਿੰਦਾ ਤੇ ਪੋਤੇ ਨੇ ਦਾਦਾ ਨੂੰ ਆਪਣੇ ਨੂੰ ਗੱਦੀ ਦਿੱਤੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵੱਲ ਇਸ਼ਾਰਾ ਕਰਕੇ ਕਿਹਾ ਬਾਬਾ ਬਕਾਲੇ, ਤੇ ਜੋਤੀ ਜੋਤ ਸਮਾ ਗਏ। ਆਪ ਜੀ ਦੇ ਪਿਤਾ ਗੁਰੂ ਹਰਰਾਏ ਸਾਹਿਬ ਜੀ, ਮਾਤਾ ਕਿਸ਼ਨ ਕੌਰ ਜੀ, ਵੱਡੇ ਭਰਾਤਾ ਰਾਮ ਰਾਏ ਜੀ ਸੀ, ਜੋ ਕਿ ਔਰੰਗਜ਼ੇਬ ਦੇ ਆ ਕੇ ਬਹਿਕਾਵੇ ਵਿੱਚ ਆ ਕੇ ਗੁਰੂ ਸਾਹਿਬ ਦੇ ਆਪਣੀਆਂ ਕਰਾਮਾਤਾਂ ਦਿਖਾਈਆਂ ਤੇ ਗੁਰੂ ਹਰਰਾਏ ਸਾਹਿਬ ਜੀ ਨੇ ਕਿਹਾ ਕਿ ਅਸੀਂ ਸਾਨੂੰ ਇਹ ਦਰਸ਼ਨ ਨਹੀਂ ਦੇਣਾ। ਸਾਹਿਬਾਂ ਦੇ ਪਿਤਾ ਸਾਹਿਬ ਸ੍ਰੀ ਗੁਰੂ ਹਰਰਾਏ ਸਾਹਿਬ ਜੀ, ਮਾਤਾ ਕਿਸ਼ਨ ਕੌਰ ਜੀ ਤੇ ਜਨਮ ਦਿਹਾੜਾ ਸੱਤ ਜੁਲਾਈ ਸੋਲਾਂ ਸੌ ਛਪੰਜਾ ਈਸਵੀ ਕੀਰਤਪੁਰ, ਜ਼ਿਲ੍ਹਾ ਪੰਜਾਬ ਵਿੱਚ ਰੋਪੜ ਵਿੱਚ ਹੈ। ਗੁਰਤਾ ਗੱਦੀ ਆਪ ਜੀ ਨੂੰ ਸੋਲਾਂ ਸੌ ਇਕਾਹਠ ਵਿੱਚ ਕੀਰਤਪੁਰ ਸਾਹਿਬ ਵਿਖੇ ਸੱਤ ਅਕਤੂਬਰ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਉਦੋਂ ਔਰੰਗਜ਼ੇਬ ਦਾ ਸ਼ਾਸਨ ਕਾਲ ਚੱਲ ਰਿਹਾ ਸੀ। ਉਹਨਾਂ ਲੋਕਾਂ ਨੇ ਮਹਾਂਮਾਰੀ ਦੀ ਬਹੁਤ, ਗੁਰੂ ਸਾਹਿਬ ਨੇ ਆਪਣੇ ਸਰੀਰ ਦੇ ਉੱਤੇ ਸਾਰੀ ਚੇਚਕ ਲੈ ਕੇ ਸੰਗਤਾਂ ਦੀ ਬਹੁਤ ਸੇਵਾ ਕੀਤੀ। ਹੁਣ ਵੀ ਨਤਮਸਤਕ ਹੁੰਦੀਆਂ ਸੰਗਤਾਂ ਗੁਰੂ ਸਾਹਿਬ ਦੀਆਂ ਰਹਿਮਤਾਂ ਪ੍ਰਾਪਤ ਕਰਦੇ ਹਨ। ਬੜੇ ਸੂਝਵਾਨ ਸੀ ਗੁਰੂ ਮਹਾਰਾਜ। ਇਹ ਨਹੀਂ ਕਿ ਉਮਰ ਦੇ ਹਿਸਾਬ ਨਾਲ ਕਈ ਸੌ ਸਾਲ ਦੇ ਬੰਦਿਆਂ ਨੂੰ ਵੀ ਇੰਨੀ ਸੂਝ ਬੂਝ ਨਹੀਂ ਹੁੰਦੀ ਜਿੰਨੀ ਗੁਰੂ ਸਾਹਿਬ ਨੇ ਆਪ ਕਿਰਪਾ ਕੀਤੀ। ਤੇ ਪੰਜ ਸਾਲ ਦੀ ਉਮਰ ਦੇ ਵਿੱਚ ਗੁਰੂ ਬਣਨ ਦਾ।
ਇਹ ਸੁਭਾਗ ਸਮਾਂ ਗੁਰੂ ਸਾਹਿਬ ਨੂੰ ਹੀ ਪ੍ਰਾਪਤ ਹੋਇਆ। ਕਿਸੇ ਇਤਿਹਾਸ ਵਿੱਚ ਅਸੀਂ ਨਹੀਂ ਜਾ ਕਰ ਸਕਦੇ, ਕਿਤੇ ਵੀ ਨਹੀਂ ਆ। ਸ਼ਹੀਦ ਹੋਏ ਆ, ਭਗਤ ਹੋਏ ਆ, ਸੇਵਕ ਹੋਏ ਆ। ਗੁਰੂ ਸਾਹਿਬ ਰਹਿਮਤ ਕਰਨ ਸਾਡੇ ਤੇ। ਵਿਚਾਰ ਕਰਦੇ ਹਾਂ ਸਾਧ ਸੰਗਤ ਜੀ, ਬੜੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਹੋ ਜਾਂਦੀਆਂ, ਆਪ ਬਖਸ਼ਣਹਾਰ ਹੋ। ਮੇਰਾ ਮਕਸਦ ਸਿਰਫ ਇੰਨਾ ਹੀ ਹੈ ਕਿ ਆਪਣੇ ਇਤਿਹਾਸ ਦੇ ਨਾਲ ਬੱਚਿਆਂ ਨੂੰ ਜੋੜਿਆ ਜਾਏ, ਜੋ ਕਿ ਸਾਡੀ ਪਨੀਰੀ ਤਿਆਰ ਹੋਵੇ ਤੇ ਇੱਕ ਉੱਭਰ ਕੇ ਕੌਮ ਹੋਰ ਤਰੱਕੀ ਕਰੇ। ਇਸ ਲਈ ਅਸੀਸ ਬਖਸ਼ਣੀ, ਬੱਚਿਆਂ ਨੂੰ ਪਿਆਰ ਬਖਸ਼ਣਾ ਕਿ ਇਹ ਗੁਰੂ ਘਰ ਦੇ ਨਾਲ ਜੁੜੇ ਰਹਿਣ ਤੇ ਇਤਿਹਾਸ ਨਾਲ ਜੁੜੇ ਰਹਿਣ। ਭੁੱਲਾਂ ਤਾਂ ਬਹੁਤ ਹੋ ਜਾਂਦੀਆਂ, ਆਪ ਅੱਗੇ ਨਿਮਾਣੀ ਜਿਹੀ ਕੋਸ਼ਿਸ਼ ਹੈ। ਜੇ ਕੋਈ ਵੱਧ ਘੱਟ, ਉੱਚਾ ਨੀਵਾਂ ਕੁਛ ਲਫ਼ਜ਼ ਕੋਈ ਯੂਜ਼ ਹੋ ਗਿਆ ਹੋਵੇ, ਆਪ ਬਖਸ਼ਣਹਾਰ ਪਿਤਾ ਜੀ, ਬਖਸ਼ ਦੇਣਾ। ਸਾਧ ਸੰਗਤ ਜੀ, ਆਪ ਜੀ ਨੇ ਵੀ ਬਖਸ਼ਣਾ, ਕਿਰਪਾ ਕਰਨੀ, ਮਿਹਰ ਕਰਨੀ, ਅੱਗੇ ਤੋਂ ਅਸੀਸ ਬਖਸ਼ਣੀ, ਮੱਤ ਬਖਸ਼ਣੀ ਕਿ ਆਪ ਇਸੇ ਤਰ੍ਹਾਂ ਸੰਗਤਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਰਵੇ ਵੱਧ ਤੋਂ ਵੱਧ। ਫੇਰ ਇਹੀ ਅਰਦਾਸ ਹੈ, ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ, ਗੁਰੂ ਤੇਗ ਬਹਾਦਰ ਸਿਮਰਿਏ, ਘਰ ਨੌ ਨਿਧਿ ਆਵੇ ਤਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਣਾ ਜੀ ਸਹਾਇ। ਸਮੂਹ ਸੰਗਤ ਨੂੰ, ਗੁਰੂ ਨਾਨਕ ਨਾਮ ਲੇਵਾ ਨੂੰ, ਸਮੂਹ ਜਗਤ ਨੂੰ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਦੀ ਲੱਖ ਲੱਖ ਵਧਾਈਆਂ ਹੋਣ ਜੀ। ਇੰਨੇ ਨਾਲ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।